ਖਾਲਸਾ ਪੰਥ ਦਾ ਸਮਾਂ ਇਹ ਬਹੁਤ ਭਿਆਨਕ ਚੱਲ ਰਿਹਾ। ਭਾਵੇਂ ਖਾਲਸਾ ਪੰਥ ਸਦਾ ਚੜ੍ਹਦੀ ਕਲਾ 'ਚ ਹੀ ਰਹਿੰਦਾ, ਚੜ੍ਹਦੀ ਕਲਾ 'ਚ ਹੀ ਰਹੇਗਾ ਤੇ ਚੜ੍ਹਦੀ ਕਲਾ 'ਚ ਇਹਨੇ ਰਹਿਣਾ ਵਾ, ਪਰ ਜਿਹੜੀਆਂ ਘਟਨਾਵਾਂ ਸਾਡੇ ਤਖਤ ਸਾਹਿਬਾਨਾਂ, ਸਾਡੇ ਇਤਿਹਾਸਕ ਗੁਰਦੁਆਰੇ ਸਾਹਿਬਾਨਾਂ 'ਚੋਂ ਸੁਣਨ ਨੂੰ ਮਿਲ ਰਹੀਆਂ ਹਨ, ਮੈਂ ਆਪ ਸੰਗਤ ਨੂੰ ਯਾਦ ਕਰਵਾਉਣਾ ਚਾਹੁੰਦਾ ਵਾਂ ਕਿ ਇਹੋ ਜਿਹੀਆਂ ਘਟਨਾਵਾਂ ਹੀ ਜਦੋਂ ਮਹੰਤਾਂ ਨੂੰ ਗੁਰਦੁਆਰਿਆਂ ਦੇ ਵਿੱਚੋਂ ਬਾਹਰ ਕੱਢਣ ਦੀ ਨੌਬਤ ਆਈ ਸੀ, ਉਸ ਵੇਲੇ ਹੋ ਰਹੀਆਂ ਸਨ। ਗੁਰਦੁਆਰਿਆਂ ਦਾ ਪ੍ਰਬੰਧ ਸਹੀ ਤਰੀਕੇ ਨਾਲ ਚਲਾਉਣ ਵਾਸਤੇ ਇਤਿਹਾਸਕ ਗੁਰੂ ਧਾਮਾਂ ਦੇ ਜਿੱਥੇ ਸੰਗਤਾਂ ਦਰਸ਼ਨ ਕਰਨ ਜਾਂਦੀਆਂ ਹਨ, ਉਹਨਾਂ ਦੀ ਸ਼ਰਧਾ ਹੋਰ ਵਧੇ, ਇਹੋ ਜਿਹੇ ਪ੍ਰਬੰਧ ਕਰਨ ਵਾਸਤੇ ਹੀ ਅੱਜ ਤੋਂ ਸਵਾ ਸੌ ਸਾਲ ਪਹਿਲਾਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੋਂਦ ਦੇ ਵਿੱਚ ਲਿਆਉਣ ਵਾਸਤੇ ਸੰਘਰਸ਼ ਜਾਰੀ ਹੋਏ ਸਨ, ਜਿਸ ਦੇ ਵਿੱਚ ਉਸ ਸਮੇਂ ਕੌਮ ਦੇ ਮਹਾਨ ਵਿਦਵਾਨ ਸਿੱਖਾਂ ਨੇ ਹਿੱਸਾ ਪਾ ਕੇ ਇਹ ਜਿਹੜਾ ਵੱਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਦਾਰਾ ਇਹਨੂੰ ਖੜਾ ਕੀਤਾ। ਅੱਜ ਜਦੋਂ ਸਿੰਘ ਸਾਹਿਬਾਨਾਂ ਦੇ ਬਿਆਨ ਸੁਣੀਦੇ ਹਨ, ਸਿੰਘ ਸਾਹਿਬਾਨਾਂ ਵੱਲੋਂ ਬੜੇ ਦੁਖੀ ਮਨ ਦੇ ਨਾਲ, ਦੁਖੀ ਹਿਰਦੇ ਦੇ ਨਾਲ ਜਿਹੜੀਆਂ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਜਾਂਦੀਆਂ ਹਨ ਜਾਂ ਉਹ ਆਪ ਖੁਦ ਕੋਈ ਵੀਡੀਓ ਬਣਾ ਕੇ ਬੋਲਦੇ ਹਨ ਤੇ ਮਨ ਬੜਾ ਦੁਖੀ ਹੁੰਦਾ ਹੈ। ਮੈਂ ਸਮੁੱਚੇ ਦਲਾਂ ਪੰਥਾਂ ਵੱਲੋਂ ਇਸ ਸਟੇਜ ਤੋਂ ਮੀਡੀਆ ਦੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਕਿ ਸਿੰਘ ਸਾਹਿਬ ਜੀ, ਤੁਸੀਂ ਤਗੜੇ ਹੋ, ਤੁਸੀਂ ਢਹਿੰਦੀ ਕਲਾ ਵਾਲੀਆਂ ਗੱਲਾਂ ਨਾ ਕਰਿਆ ਕਰੋ, ਕਿਉਂਕਿ ਅਕਾਲ ਤਖਤ ਸਾਹਿਬ ਮਹਾਨ ਹੈ ਤੇ ਮਹਾਨ ਹੀ ਰਹਿਣਾ। ਤੇ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮਨਾਮਾ ਹੁੰਦਾ ਹੈ, ਜਿਹੜਾ ਅਕਾਲ ਤਖਤ ਸਾਹਿਬ ਦਾ ਫਰਮਾਨ ਹੈ, ਉਹ ਹਰ ਇੱਕ ਸਿੱਖ ਸੱਤ ਕਰਕੇ ਮੰਨਦਾ ਹੈ। ਅੱਜ ਤੁਸੀਂ ਸਵੇਰੇ ਬਿਆਨ ਦਿੱਤਾ ਕਿ ਮੈਨੂੰ ਅੱਜ ਪਤਾ ਲੱਗਾ ਕਿ ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਵਾ, ਉਹ ਅਕਾਲ ਤਖਤ ਸਾਹਿਬ ਦੀ ਚਾਰ ਦੀਵਾਰੀ ਦੇ ਅੰਦਰ ਹੀ ਸ਼ੁਰੂ ਹੁੰਦਾ ਤੇ ਇੱਥੇ ਹੀ ਖਤਮ ਹੋ ਜਾਂਦਾ ਹੈ। ਨਹੀਂ ਸਿੰਘ ਸਾਹਿਬ ਜੀ, ਇੱਦਾਂ ਨਹੀਂ ਆ। ਅਕਾਲ ਤਖਤ ਸਾਹਿਬ ਤੋਂ ਤੁਸੀਂ ਇੱਕ ਆਵਾਜ਼ ਪੰਥ ਨੂੰ ਲਾ ਕੇ ਵੇਖੋ, ਕਿਉਂਕਿ ਪੰਥ ਨੂੰ ਆਵਾਜ਼ ਲਾਓਗੇ ਤਾਂ ਹੀ ਜਿਹੜੇ ਤੁਹਾਡੇ ਕੀਤੇ ਹੋਏ ਹੁਕਮਨਾਮੇ ਆ ਉਹਨਾਂ ਦੇ ਸਾਰਥਕ ਨਤੀਜੇ ਆਉਣਗੇ। ਮੈਂ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਵੀ ਸਿੰਘ ਸਾਹਿਬਾਨਾਂ ਨਾਲ ਬਚਨ ਕੀਤਾ ਸੀ ਕਿ ਤੁਸੀਂ ਹੁਕਮਨਾਮਾ ਤੇ ਜਾਰੀ ਕਰ ਦਿੰਦੇ ਜੇ, ਪਰ ਉਸ ਹੁਕਮਨਾਮੇ ਨੂੰ ਲਾਗੂ ਕਰਵਾਉਣ ਵਾਸਤੇ ਤੁਹਾਡੇ ਕੋਲ ਨਾ ਕੋਈ ਜਥਾ ਹੈ, ਨਾ ਕੋਈ ਟੀਮ ਆ, ਨਾ ਕੋਈ ਤੁਹਾਡੀ ਆਪਣੀ ਸ਼ਕਤੀ ਆ ਕਿ ਜਦੋਂ ਅਸੀਂ ਹੁਕਮਨਾਮਾ ਜਾਰੀ ਕਰ ਦਿੰਦੇ ਆ ਤੇ ਜਿਹੜੇ ਆਦਮੀ ਲਈ, ਜਿਹੜੇ ਸੰਸਥਾ ਲਈ, ਜਿਸ ਲਈ, ਜਿਸ ਵਿਅਕਤੀ ਲਈ ਹੁਕਮਨਾਮਾ ਜਾਰੀ ਕੀਤਾ ਉਸ ਨੂੰ ਮਨਵਾਉਣਾ ਕਿੱਦਾਂ। ਅਕਾਲ ਤਖਤ ਸਾਹਿਬ ਤੋਂ ਡਾਂਗ ਨਾਲ ਹੁਕਮਨਾਮਾ ਬਣਵਾਉਣਾ ਪੈਣਾ ਤੁਹਾਨੂੰ, ਫਿਰ ਤੁਹਾਡੇ ਹੁਕਮਨਾਮੇ ਜਿਹੜੇ ਆ ਉਹ ਮੰਨੇ ਜਾਣੇ ਆ। ਇਸ ਕਰਕੇ ਕੋਈ ਆਪਣਾ ਜਿੰਨੀਆਂ ਵੀ ਜਥੇਬੰਦੀਆਂ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸੀ, ਇਹ ਜਦੋਂ ਬਣੀ ਸੀ ਉਦੋਂ ਜਿਹੜੇ ਅੱਜ ਵਿਅਕਤੀ ਕਾਬਜ ਹੈ ਇਕੱਲਿਆਂ ਨਹੀਂ ਸੀ ਬਣਾਈ, ਉਦੋਂ ਸਾਰੇ ਖਾਲਸੇ ਪੰਥ ਨੇ ਇਕੱਠੇ ਹੋ ਕੇ ਬਣਾਈ ਸੀ। ਜੇ ਇਹਨੂੰ ਸ਼੍ਰੋਮਣੀ ਦਾ ਖਿਤਾਬ ਮਿਲਿਆ ਤੇ ਉਦੋਂ ਪੰਥ ਇਕੱਠਾ ਸੀ, ਤੇ ਅੱਜ ਜੇ ਇਹਦੀਆਂ ਗਲਤੀਆਂ ਕਰਕੇ ਪੰਥ ਖਿਲਰਿਆ ਪਿਆ ਤੇ ਅਕਾਲ ਤਖਤ ਸਾਹਿਬ ਨੂੰ ਕਮਾਨ ਸੰਭਾਲਣੀ ਚਾਹੀਦੀ ਆ।
ਸਿੰਘ ਸਾਹਿਬ ਨੂੰ ਤਗੜੇ ਹੋਣਾ ਚਾਹੀਦਾ, ਪੰਥ ਨੂੰ ਆਵਾਜ਼ ਦੇਣ, ਕਿਹੜਾ ਹੁਕਮਨਾਮਾ ਵਾ ਜਿਹੜਾ ਤੁਸੀਂ ਜਾਰੀ ਕਰਦੇ ਜੇ ਤੇ ਉਹ ਮੰਨਿਆ ਨਾ ਜਾਵੇ। ਪੰਥ ਨੂੰ ਆਵਾਜ਼ ਦੇ ਕੇ ਵੇਖੋ, ਕਿਉਂ ਨਾ ਮੰਨਿਆ ਜਾਊਗਾ। ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਤੁਹਾਡੇ ਹੁਕਮਨਾਮੇ ਆ ਜਿਹੜੇ ਉਹ ਜਿਹੜੇ ਜਾਰੀ ਕੀਤੇ ਹੋਏ ਹਨ, ਜੇ ਤੁਸੀਂ ਅੰਮ੍ਰਿਤ ਵੇਲੇ ਜਦੋਂ ਸੂਰਜ ਚੜ੍ਹਿਆ ਉਦੋਂ ਜਾਰੀ ਕਰੋਗੇ ਤੇ ਸ਼ਾਮਾਂ ਤੱਕ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਉਹ ਹੁਕਮਨਾਮਾ ਲਾਗੂ ਕਰਵਾ ਦਿੱਤਾ ਜਾਊਗਾ। ਇੱਕ ਵਾਰ ਪੰਥ ਨੂੰ ਆਵਾਜ਼ ਦੇ ਕੇ ਵੇਖੋ। ਅੰਤ ਦੇ ਵਿੱਚ ਮੈਂ ਸਾਰੀ ਸੰਗਤ ਨੂੰ ਫੇਰ ਜੀ ਆਇਆਂ ਕਹਿੰਦਾ।